ਕੀ ਐਮਐਲਏ ਤੇ ਉਸ ਦੇ ਪੀਏ ਦੇ ਉੱਪਰ ਪਰਚਾ ਦਰਜ ਹੋਵੇਗਾ? ਕੀ ਐਮਐਲਏ ਤੇ ਉਸ ਦੇ ਪੀਏ ਨੂੰ ਗ੍ਰਿਫਤਾਰ ਕੀਤਾ ਜਾਏਗਾ? ਕੀ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਇਸ ਕਤਲ ਦੀ ਜਾਂਚ ਕਰਵਾਏਗੀ? ਕਿਉਂਕਿ ਇਹ ਜਿਹੜਾ ਗੱਭਰੂ ਪੁੱਤ ਮਰਿਆ ਹੈ, ਉਹਦੇ ਮਾਪਿਆਂ ਨੇ ਜਿਹੜੀਆਂ ਗੱਲਾਂ ਬੋਲੀਆਂ ਨੇ, ਉਸ ਦੇ ਆਧਾਰ ਤੇ ਇਹ ਖੁਦਕੁਸ਼ੀ ਨਹੀਂ, ਇੱਕ ਵੱਡਾ ਸਿਆਸੀ ਕਤਲ ਕਿਹਾ ਜਾ ਰਿਹਾ ਹੈ। ਹੁਣ ਮਾਮਲਾ ਕੀ ਹੈ? ਗੁਰੂ ਹਰਸਹਾਏ ਦੇ ਪਿੰਡ ਤਰੀਡਾ ਦੇ ਵਿੱਚ ਇੱਕ ਨੌਜਵਾਨ ਜਸ਼ਨ ਨੇ ਕੁਝ ਦਿਨ ਪਹਿਲਾਂ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਸੀ। ਉਹ ਨੌਜਵਾਨ ਪਿੰਡ ਦਾ ਸਰਪੰਚ ਸੀ ਔਰ ਉਸ ਦਿਨ ਤੋਂ ਉਸ ਦੇ ਮਾਪੇ ਇੱਕ ਵਾਰ ਪਹਿਲੇ ਦਿਨ ਬੋਲੇ, ਉਸ ਤੋਂ ਬਾਅਦ ਚੁੱਪ ਵੱਟ ਗਏ। ਸਾਰੇ ਹੈਰਾਨ ਸੀ ਕਿ ਮਾਪੇ ਚੁੱਪ ਕਿਉਂ ਵੱਟ ਗਏ ਨੇ, ਕਾਰਨ ਕੀ ਹੈ? ਆਮ ਆਦਮੀ ਪਾਰਟੀ ਦਾ ਇੱਕ ਉੱਘਾ ਆਗੂ ਦੀਪਕ ਸ਼ਰਮਾ, ਉਹ ਲਗਾਤਾਰ ਬੋਲ ਰਿਹਾ ਸੀ ਕਿ ਇਹ ਸਾਡੇ ਐਮਐਲਏ ਤੇ ਉਹਦੇ ਪੀਏ ਦੇ ਦਬਾਅ ਕਾਰਨ ਹੋਇਆ। ਪਰ ਹੁਣ ਉਸ ਨੌਜਵਾਨ ਦਾ ਪਿਤਾ ਸਾਹਮਣੇ ਆ ਗਿਆ। ਉਸ ਨੌਜਵਾਨ ਦੇ ਪਿਤਾ ਨੇ ਸਾਹਮਣੇ ਆ ਕੇ ਐਸੀਆਂ ਵੱਡੀਆਂ ਗੱਲਾਂ ਕੀਤੀਆਂ ਨੇ, ਐਸੇ ਵੱਡੇ ਖੁਲਾਸੇ ਕੀਤੇ ਨੇ, ਜਿਨ੍ਹਾਂ ਨੇ ਸਭ ਨੂੰ ਹੈਰਾਨ ਵੀ ਕੀਤਾ ਹੈ, ਪਰੇਸ਼ਾਨ ਵੀ ਕੀਤਾ ਹੈ। ਨੌਜਵਾਨ ਜਸ਼ਨ ਜਿਹੜਾ ਕਿ ਪਿੰਡ ਦਾ ਸਰਪੰਚ ਸੀ, ਉਹਦੇ ਪਿਤਾ ਨੇ ਕਿਹਾ ਤੇ ਪਿਤਾ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਆਗੂ ਦੀਪਕ ਸ਼ਰਮਾ ਨੇ ਸਿੱਧਾ ਕਿਹਾ, ਉਹ ਕਹਿੰਦੇ ਕਿ ਇਹਦੀ ਖੁਦਕੁਸ਼ੀ ਨਹੀਂ ਹੋਈ, ਇਹ ਸਿਆਸੀ ਕਤਲ ਐਮਐਲਏ ਤੇ ਉਹਦੇ ਪੀਏ ਨੇ ਕੀਤਾ ਹੈ। ਉਹ ਕਹਿੰਦੇ ਨੇ ਕਿ ਜਦੋਂ ਇਹ ਮੁੰਡਾ ਸਰਪੰਚ ਬਣਿਆ ਸੀ ਤਾਂ ਉਦੋਂ ਪੱਚੀ ਲੱਖ ਰੁਪਈਆ ਸਰਪੰਚ ਬਣਾਉਣ ਦੇ ਲਈ ਮੰਗਿਆ ਗਿਆ ਤੇ ਬਾਅਦ ਦੇ ਵਿੱਚ ਕਰੀਬ ਪੰਦਰਾਂ ਲੱਖ ਰੁਪਈਆ ਸਰਪੰਚ ਬਣਾਉਣ ਲਈ ਲਿਆ ਗਿਆ। ਔਰ ਇਹ ਜਿਹੜਾ ਸਰਪੰਚ ਮੁੰਡਾ ਖੁਦਕੁਸ਼ੀ ਕਰ ਗਿਆ, ਇਹਦੇ ਪਿਤਾ ਨੇ ਸੱਚਮੁੱਚ ਦਿਲ ਹਿਲਾਉਣ ਵਾਲੀਆਂ ਗੱਲਾਂ ਕਹੀਆਂ। ਉਹ ਕਹਿੰਦਾ ਮਰਨ ਤੋਂ ਕੁਝ ਦਿਨ ਪਹਿਲਾਂ ਵੀ ਜਿਹੜਾ ਐਮਐਲਏ ਦਾ ਪੀਏ ਸੀਗਾ, ਉਸ ਨੇ ਪੈਸੇ ਮੰਗੇ, ਕਿਉਂਕਿ ਜਿਹੜਾ ਕੰਮ ਸੀ ਸਾਰੇ ਉਹ ਰੁਕਵਾਏ ਜਾ ਰਹੇ ਸੀ, ਕੋਈ ਕੰਮ ਚੱਲਣ ਨਹੀਂ ਦਿੱਤਾ ਜਾ ਰਿਹਾ ਸੀਗਾ। ਔਰ ਫਿਰ ਜਦੋਂ ਇਹ ਗੱਲ ਬਾਰ-ਬਾਰ ਇਹਨਾਂ ਨਾਲ ਕੀਤੀ ਗਈ, ਮ੍ਰਿਤਕ ਨੌਜਵਾਨ ਸਰਪੰਚ ਦਾ ਪਿਤਾ ਕਹਿ ਰਿਹਾ, ਉਹ ਕਹਿੰਦਾ ਕੁਝ ਦਿਨ ਪਹਿਲਾਂ ਇਹਨਾਂ ਨੇ ਦੋ ਲੱਖ ਰੁਪਈਆ ਹੋਰ ਮੰਗਿਆ ਤੇ ਉਹ ਮੇਰਾ ਮੁੰਡਾ ਘਰ ਜਾ ਕੇ ਇਹਨਾਂ ਨੂੰ ਦੇ ਕੇ ਆਇਆ, ਤੇ ਫਿਰ ਉਸ ਤੋਂ ਬਾਅਦ ਵੀ ਇਹ ਧਮਕੀਆਂ ਦੇਣੋਂ ਨਹੀਂ ਹਟੇ। ਔਰ ਸਰਪੰਚ ਨੌਜਵਾਨ ਦਾ ਪਿਤਾ ਕਹਿੰਦਾ ਹੈ ਕਿ ਜਿਸ ਦਿਨ ਮੇਰੇ ਮੁੰਡੇ ਨੇ ਆਤਮ ਹੱਤਿਆ ਗੋਲੀ ਮਾਰ ਕੇ ਕੀਤੀ ਹੈ, ਕਹਿੰਦਾ ਉਸ ਦਿਨ ਐਮਐਲਏ ਦੇ ਪੀਏ ਦੇ ਫਿਰ ਫੋਨ ਆਏ ਤੇ ਉਹਨੇ ਫਿਰ ਮੇਰੇ ਮੁੰਡੇ ਨੂੰ ਡਰਾਇਆ, ਧਮਕਾਇਆ ਤੇ ਪ੍ਰੈਸ਼ਰ ਪਾਇਆ, ਤੇ ਇਸ ਕਰਕੇ ਪਹਿਲਾਂ ਉਹ ਡਰਿਆ ਹੋਇਆ ਘਰ ਆਉਂਦਾ ਹੈ ਤੇ ਫਿਰ ਆ ਕੇ ਸਾਡੇ ਨਾਲ ਗੱਲ ਕਰਦਾ ਹੈ।
ਸਰਪੰਚ ਦਾ ਪਿਤਾ ਕਹਿੰਦਾ ਕਿ ਮੈਨੂੰ ਉਹਨੇ ਦੱਸਿਆ ਵੀ ਮੈਨੂੰ ਫੋਨ ਕਰਕੇ ਡਰਾਇਆ ਗਿਆ, ਧਮਕਾਇਆ ਗਿਆ, ਤੇ ਕਹਿੰਦਾ ਫਿਰ ਉਹ ਇੰਨਾ ਪ੍ਰੈਸ਼ਰ ਚ ਆ ਗਿਆ ਇਹਨਾਂ ਦੇ ਵੀ ਫਿਰ ਉਹ ਬਾਥਰੂਮ ਚ ਗਿਆ ਪਿਸਤੌਲ ਲੈ ਕੇ, ਇੱਕਦਮ ਫਿਰ ਬਾਥਰੂਮ ਚੋਂ ਬਾਹਰ ਆਉਂਦਾ ਤੇ ਫਿਰ ਉਹ ਸਾਨੂੰ ਕਹਿੰਦਾ ਚੰਗਾ ਮੰਮੀ, ਚੰਗਾ ਪਾਪਾ, ਬਾਏ, ਤੇ ਫਿਰ ਉਹ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ। ਖੁਦਕੁਸ਼ੀ ਕਰਨ ਵਾਲੇ ਨੌਜਵਾਨ ਸਰਪੰਚ ਦੇ ਪਿਤਾ ਨੇ ਇੱਥੋਂ ਤੱਕ ਕਿਹਾ, ਉਹ ਕਹਿੰਦਾ ਜਿਸ ਦਿਨ ਸਾਡੇ ਪੁੱਤ ਨੇ ਆਤਮ ਹੱਤਿਆ ਕੀਤੀ ਉਸ ਦਿਨ ਇਹ ਐਮਐਲਏ ਆਪਦਾ ਸਾਰਾ ਲਾਣਾ ਨਾਲ ਲੈ ਕੇ ਸਾਡੇ ਘਰੇ ਆ ਗਿਆ। ਉਹ ਕਹਿੰਦਾ ਸਾਨੂੰ ਕਮਰੇ 'ਚ ਬੰਦ ਕਰ ਲਿਆ, ਬੰਦ ਕਰ ਲਿਆ। ਪੁੱਤ ਦੀ ਲਾਸ਼ ਘਰ ਪਈ ਹੋਵੇ, ਪਿਤਾ ਕਹਿ ਰਿਹਾ ਸਾਨੂੰ ਕਮਰੇ 'ਚ ਬੰਦ ਕਰ ਲਿਆ, ਨਾ ਬਾਹਰ ਨਿਕਲਣ ਦਿੰਦੇ ਸੀ, ਨਾ ਬਾਹਰੋਂ ਕਿਸੇ ਨੂੰ ਅੰਦਰ ਜਾਣ ਦਿੰਦੇ ਸੀ। ਕਹਿੰਦਾ ਅੰਦਰ ਐਮਐਲਏ ਸੀ, ਪੀਏ ਸੀ ਔਰ ਪੁਲਿਸ ਅਫਸਰ ਸੀ ਕਈ ਸਾਰੇ। ਫਿਰ ਕਹਿੰਦਾ ਸਾਨੂੰ ਇਹਨਾਂ ਨੇ ਕਿਹਾ ਕਿ ਇਹਦਾ ਤੁਰੰਤ ਸੰਸਕਾਰ ਕਰ ਦਿਓ, ਤੇ ਫਿਰ ਐਮਐਲਏ ਚਲਾ ਗਿਆ। ਕਹਿੰਦਾ ਸੰਸਕਾਰ ਤੋਂ ਪਹਿਲਾਂ ਹੀ ਐਮਐਲਏ ਚਲਾ ਗਿਆ। ਹੁਣ ਦੱਸੋ ਇਹਦਾ ਮਤਲਬ ਕੀ ਹੈ, ਇਹਦਾ ਅਰਥ ਕੀ ਹੈ? ਤੁਸੀਂ ਕੀ ਸਮਝਦੇ ਹੋ ਕਿ ਐਮਐਲਏ ਸੰਸਕਾਰ ਤੇ ਆਇਆ ਸੀ ਜਿਹੜਾ ਸੰਸਕਾਰ ਤੋਂ ਅੱਧਾ ਘੰਟਾ ਪਹਿਲਾਂ ਤਿੱਤਰ ਹੋ ਗਿਆ? ਐਮਐਲਏ ਫੌਜਾ ਸਿੰਘ ਸਰਾਰੀ ਦੇ ਉੱਪਰ ਇਹ ਜਿਹੜੇ ਦੋਸ਼ ਨੇ ਇਹ ਬਹੁਤ ਵੱਡੇ ਨੇ, ਗੰਭੀਰ ਨੇ। ਫੌਜਾ ਸਿੰਘ ਸਰਾਰੀ ਨੂੰ ਜਦੋਂ ਕੋਈ ਵੀ ਮੀਡੀਆ ਪੱਤਰਕਾਰ ਫੋਨ ਕਰਦੇ ਆ ਪੱਖ ਲੈਣ ਲਈ, ਉਹ ਫੋਨ ਨਹੀਂ ਚੱਕ ਰਹੇ। ਕਿੰਨੇ ਸਾਰੇ ਚੈਨਲਾਂ ਨੇ ਕਿਹਾ ਕਿ ਉਹ ਫੋਨ ਨਹੀਂ ਚੱਕ ਰਹੇ। ਫੋਨ ਅਸੀਂ ਵੀ ਕਰਾਂਗੇ ਪੱਖ ਲੈਣ ਦੇ ਲਈ, ਕਈ ਵਾਰ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਉਹ ਕੁਝ ਤਾਂ ਬੋਲਣ, ਪਰ ਜੇ ਉਹਨਾਂ ਫੋਨ ਨਾ ਚੱਕਿਆ ਤਾਂ ਇਹਦਾ ਮਤਲਬ ਇਹ ਆ ਕਿ ਫੌਜਾ ਸਿੰਘ ਸਰਾਰੀ ਦੇ ਉੱਪਰ ਜਿਹੜੇ ਦੋਸ਼ ਲੱਗ ਰਹੇ ਆ ਇਹਦੀ ਗਹਿਰਾਈ ਦੇ ਨਾਲ ਜਾਂਚ ਕਰਨੀ ਬਣਦੀ ਹੈ, ਕਿਉਂਕਿ ਇਹ ਜਿਹੜਾ ਧੂਆਂ ਧੁਖਿਆ, ਕੋਈ ਵੀ ਗੱਭਰੂ ਪੁੱਤ, ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਕੋਈ ਵੀ ਗੱਭਰੂ ਨੌਜਵਾਨ ਹੱਸਣ ਖੇਡਣ ਦੀ ਉਮਰ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਸਕਦਾ ਬਿਨਾਂ ਕਿਸੇ ਕਾਰਨ? ਛੋਟੀ ਮੋਟੀ ਗੱਲ ਤੇ ਮਰ ਸਕਦਾ? ਜਿਹੜਾ ਕਬੱਡੀ ਦਾ ਇੱਕ ਨੈਸ਼ਨਲ ਪੱਧਰ ਦਾ ਖਿਡਾਰੀ ਹੋਵੇ, ਕੀ ਉਹ ਛੋਟੀ ਮੋਟੀ ਗੱਲ ਤੇ ਆਤਮ ਹੱਤਿਆ ਕਰ ਸਕਦਾ ਗੋਲੀ ਮਾਰ ਕੇ? ਨਹੀਂ ਕਰ ਸਕਦਾ। ਪਤਾ ਨਹੀਂ ਕੀ ਕੀ ਦਬਾਅ ਇਹਨਾਂ ਨੇ ਪਾਇਆ, ਪਤਾ ਨਹੀਂ ਕੀ ਕੀ ਉਹਦੇ ਨਾਲ ਕੀਤਾ ਗਿਆ। ਜਿਹੜਾ ਪੀਏ ਰੋਜ਼ ਉਹਨੂੰ ਫੋਨ ਕਰਦਾ ਸੀ, ਇਹ ਜਿਹੜੇ ਪੀਏ ਛੀਏ ਬਣੇ ਨੇ ਇੱਥੇ ਬਹੁਤ ਸਾਰਿਆਂ ਦੇ, ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਪਹਿਲਾਂ ਵੀ ਫੌਜਾ ਸਿੰਘ ਸਰਾਰੀ ਦੇ ਉੱਪਰ ਇਹਨਾਂ ਦੇ ਇੱਕ ਸਹਾਇਕ ਨੇ ਦੋਸ਼ ਲਾਏ ਸੀ ਜਦੋਂ ਆਡੀਓ ਰਿਕਾਰਡਿੰਗ ਲੀਕ ਕੀਤੀ ਗਈ ਸੀ, ਪਰ ਉਹ ਕਥਿਤ ਆਡੀਓ ਰਿਕਾਰਡਿੰਗ ਉਹਦੀ ਜਾਂਚ ਕਰਕੇ ਅਜੇ ਤੱਕ ਸੱਚ ਸਾਹਮਣੇ ਆਇਆ ਨਹੀਂ। ਮਾਪਿਆਂ ਦਾ ਇੱਕੋ ਇੱਕ ਗੱਭਰੂ ਪੁੱਤ ਜਿਹੜਾ ਕਬੱਡੀ ਦਾ ਖਿਡਾਰੀ ਸੀ, ਉਹਦੀ ਮੌਤ ਦਾ ਇਹ ਮੰਜ਼ਰ ਜਿਹੜਾ, ਇਹਦੇ ਪਿੱਛੇ ਮਾਪੇ ਸਿੱਧਾ ਸਿੱਧਾ ਐਮਐਲਏ ਤੇ ਉਹਦੇ ਪੀਏ ਵੱਲ ਇਸ਼ਾਰਾ ਕਰ ਰਹੇ ਨੇ। ਔਰ ਨਾਲ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਆਗੂ ਹੈ ਦੀਪਕ ਸ਼ਰਮਾ, ਉਹ ਸਿੱਧਾ ਕਹਿ ਰਿਹਾ ਹੈ ਕਿ ਐਮਐਲਏ ਨੇ ਹੀ ਤੇ ਉਹਦੇ ਪੀਏ ਨੇ ਹੀ ਇਹ ਸਭ ਕੁਝ ਕੀਤਾ ਹੈ। ਤੇ ਦੀਪਕ ਸ਼ਰਮਾ ਇਹ ਵੀ ਕਹਿ ਰਿਹਾ ਹੈ ਕਿ ਇਕੱਲੇ ਇੱਕ ਪਿੰਡ ਦੇ ਸਰਪੰਚ ਨਾਲ ਨਹੀਂ ਇੰਜ ਕਰ ਰਹੇ, ਉਹ ਕਹਿ ਰਿਹਾ ਕਿ ਕਈ ਸਾਰੇ ਪਿੰਡਾਂ ਦੇ ਸਰਪੰਚ ਨੇ ਜਿਨ੍ਹਾਂ ਦੇ ਉੱਪਰ ਐਦਾਂ ਦਬਾਅ ਇਹਨਾਂ ਵੱਲੋਂ ਪਾਇਆ ਜਾ ਰਿਹਾ ਹੈ। ਵੇਖੋ, ਬੜੇ ਵੱਡੇ ਦੋਸ਼ ਪਹਿਲਾਂ ਲੱਗਦੇ ਰਹੇ ਨੇ, ਪਰ ਅੱਜ ਇਹ ਗੱਲ ਹੁਣ ਸਿੱਧੇ ਰੂਪ ਦੇ ਵਿੱਚ ਬੋਲੀ ਜਾ ਰਹੀ ਹੈ। ਪਹਿਲਾਂ ਇਹ ਗੱਲਾਂ ਆਉਂਦੀਆਂ ਰਹੀਆਂ ਕਿ ਜਦੋਂ ਸਰਪੰਚ ਬਣੇ ਨੇ ਤੇ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਐਮਐਲਏ, ਕਿੰਨੇ ਸਾਰੇ ਮੰਤਰੀ ਬਹੁਤ ਮੋਟਾ ਪੈਸਾ ਉਹਨਾਂ ਸਰਪੰਚ ਬਣਾਉਣ ਲਈ ਇਕੱਠਾ ਕੀਤਾ। ਇਹ ਗੱਲ ਕਹੀ ਜਾਂਦੀ ਰਹੀ। ਬੜੇ ਲੋਕਾਂ ਨੇ ਰੌਲੇ ਪਾਏ ਵੀ ਸਾਡੇ ਕਾਗਜ਼ ਰੱਦ ਕਰਾ ਦਿੱਤੇ ਗਏ, ਮਾਮਲਾ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੱਕ ਗਿਆ। ਉਸ ਤੋਂ ਬਾਅਦ ਹੁਣ ਜਦੋਂ ਦੇ ਸਰਪੰਚ ਬਣੇ, ਬਹੁਤ ਸਾਰੇ ਸਰਪੰਚ ਇਹ ਰੌਲਾ ਪਾ ਰਹੇ ਨੇ, ਗੁਰੂ ਹਰਸਹਾਏ ਇਲਾਕੇ ਦੇ ਵੀ ਤੇ ਹੋਰ ਕਈ ਥਾਵਾਂ ਤੇ ਵੀ, ਵੀ ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਕੰਮ ਕਰਨ ਬਦਲੇ ਸਾਡੇ ਤੋਂ ਐਮਐਲਏ ਹੀ ਪੈਸੇ ਮੰਗੀ ਜਾਂਦੇ ਨੇ। ਹੁਣ ਭਗਵੰਤ ਮਾਨ ਸਰਕਾਰ ਜਿਹੜੀ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਹੈ, ਸਵਾਲ ਉਹਦੇ ਤੇ ਆ ਗਿਆ। ਕੀ ਹੁਣ ਭਗਵੰਤ ਮਾਨ ਸਰਕਾਰ, ਕੀ ਆਮ ਆਦਮੀ ਪਾਰਟੀ ਆਪਣੇ ਇਸ ਐਮਐਲਏ ਦੀ ਇਨਕੁਆਇਰੀ ਕਰਾਏਗੀ? ਕੀ ਆਮ ਆਦਮੀ ਪਾਰਟੀ ਹੁਣ ਆਪਣੇ ਇਸ ਐਮਐਲਏ ਦੇ ਉੱਪਰ ਪਰਚਾ ਦਰਜ ਕਰੇਗੀ? ਕੀ ਆਮ ਆਦਮੀ ਪਾਰਟੀ, ਜਦੋਂ ਪਹਿਲਾਂ ਫੌਜਾ ਸਿੰਘ ਸਰਾਰੀ ਐਮਐਲਏ ਦੇ ਉੱਪਰ ਦੋਸ਼ ਲੱਗੇ ਸੀ, ਉਦੋਂ ਕੋਈ ਜਾਂਚ ਨਹੀਂ ਹੋਈ, ਕੋਈ ਪੜਤਾਲ ਨਹੀਂ ਹੋਈ। ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ। ਉਦੋਂ ਫੌਜਾ ਸਿੰਘ ਸਰਾਰੀ ਮੰਤਰੀ ਬਣਾਏ ਹੋਏ ਸੀ। ਉਸ ਤੋਂ ਬਾਅਦ ਇਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਤਾਂ ਲਾਹ ਦਿੱਤਾ, ਪਰ ਕੀ ਜਾਂਚ ਕੀਤੀ, ਕੀ ਦੁੱਧ ਦਾ ਦੁੱਧ ਹੋਇਆ ਪਾਣੀ ਦਾ ਪਾਣੀ, ਉਹ ਕਦੇ ਵੀ ਸਾਹਮਣੇ ਨਹੀਂ ਆਇਆ। ਤੇ ਅੱਜ ਫਿਰ ਬਹੁਤ ਵੱਡੇ ਦੋਸ਼ ਲੱਗੇ ਨੇ। ਅੱਜ ਫਿਰ ਐਮਐਲਏ ਪੂਰੀ ਸਰਕਾਰ ਨੂੰ ਲੈ ਕੇ ਕਟਹਿਰੇ 'ਚ ਖੜਾ ਹੋ ਗਿਆ, ਕਿਉਂਕਿ ਜਿਹੜੇ ਦੋਸ਼ ਉਸ ਮ੍ਰਿਤਕ ਨੌਜਵਾਨ ਸਰਪੰਚ ਦੇ ਪਿਓ ਨੇ ਲਾਏ ਨੇ ਤੇ ਜਿਹੜੇ ਉਹਨਾਂ ਦੇ ਹੀ ਸਥਾਨਕ ਆਗੂ ਦੀਪਕ ਸ਼ਰਮਾ ਨੇ ਲਾਏ ਨੇ, ਉਹ ਦੋਸ਼ ਸੱਚਮੁੱਚ ਬਹੁਤ ਵੱਡੇ ਨੇ। ਹੁਣ ਤੁਸੀਂ ਦੱਸਿਓ, ਤੁਹਾਨੂੰ ਕੀ ਲੱਗਦਾ ਹੈ? ਭਗਵੰਤ ਮਾਨ ਸਰਕਾਰ ਨੇ ਪਿਛਲੇ ਦਿਨੀ ਆਪਣਾ ਇੱਕ ਐਮਐਲਏ ਰਮਨ ਅਰੋੜਾ ਗ੍ਰਿਫਤਾਰ ਕੀਤਾ, ਪਰ ਉਹਦੇ ਉੱਪਰ ਸਵਾਲ ਉੱਠੇ। ਉਹਨਾਂ ਦੇ ਹੀ ਆਪਣੇ ਆਗੂ ਤੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਕਹਿਤਾ ਕਿ ਇਹ ਤਾਂ ਸਿਰਫ ਮਾਹੌਲ ਬਣਾਉਣ ਦੀ ਕੋਸ਼ਿਸ਼ ਹੋ ਸਕਦੀ ਹੈ ਲੁਧਿਆਣਾ ਦੀਆਂ ਚੋਣਾਂ ਜਿੱਤਣ ਲਈ। ਹੋਰ ਵੀ ਵੱਡੇ ਸਵਾਲ ਖੜੇ ਹੋਏ, ਪਰ ਕੀ ਜਿਹੜਾ ਦੋਸ਼ ਸਿੱਧਾ ਇੱਕ ਨੌਜਵਾਨ ਪੁੱਤ ਦੀ ਆਤਮ ਹੱਤਿਆ ਤੋਂ ਬਾਅਦ ਉਹਦੇ ਮਾਪੇ ਲਾ ਰਹੇ ਨੇ ਪੀਏ ਤੇ ਉਹਦੇ ਐਮਐਲਏ ਤੇ ਉਹਦੇ ਪੀਏ ਦੇ ਉੱਪਰ, ਉਹਦੇ ਉੱਪਰ ਕੀ ਕੋਈ ਜਾਂਚ ਹੋਏਗੀ, ਪੜਤਾਲ ਹੋਏਗੀ? ਇਹਦੇ 'ਚ ਸਭ ਤੋਂ ਵੱਡਾ ਸਵਾਲ ਤਾਂ ਇਹ ਆ ਕਿ ਕੀ ਕਿਸੇ ਪਰਿਵਾਰ ਦਾ ਜੇ ਦਬਾਅ ਪਾ ਕੇ ਜਾਂ ਧਮਕੀਆਂ ਦੇ ਦੇ ਕੇ ਕਤਲ ਕਰਵਾ ਦਿੱਤਾ ਜਾਵੇ ਜਾਂ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਦਿੱਤਾ ਜਾਵੇ, ਤਾਂ ਕੀ ਉਹਨਾਂ ਤੇ ਇੰਨਾ ਦਬਾਅ ਪਾਇਆ ਜਾਂਦਾ ਕਿ ਉਹ ਬੋਲ ਨਾ ਸਕਣ ਹਫਤਾ ਹਫਤਾ? ਉਸ ਚੈਨ ਉਸ ਪਰਿਵਾਰ ਤੱਕ ਅਸੀਂ ਵੀ ਪਹੁੰਚ ਕੀਤੀ ਸੀ, ਪਰ ਉਦੋਂ ਉਹ ਪਰਿਵਾਰ ਬੋਲਣ ਦੀ ਹਾਲਤ 'ਚ ਨਹੀਂ ਸੀ। ਉਹਦਾ ਪਿਤਾ ਚੈਨਲਾਂ ਦੇ ਸਾਹਮਣੇ ਕਹਿ ਰਿਹਾ ਕਿ ਮੈਂ ਪਹਿਲਾਂ ਬੋਲ ਨਹੀਂ ਸਕਿਆ। ਉਹ ਕਹਿੰਦਾ ਸਾਡੇ ਤੇ ਦਬਾਅ ਸੀ, ਹੁਣ ਮੈਂ ਕਹਿੰਦਾ ਮਨ ਬਣਾਇਆ ਕਿ ਮੈਂ ਬੋਲਾਂਗਾ। ਹੁਣ ਉਹ ਬੋਲਣ ਲੱਗਿਆ। ਤਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਇਸ ਗੱਲ ਦਾ ਵੱਡਾ ਨੋਟਿਸ ਲੈਣਾ ਚਾਹੀਦਾ ਹੈ ਕਿ ਇੱਥੋਂ ਤੱਕ ਇਹ ਘਿਨਾਉਣੀਆਂ ਸਾਜ਼ਿਸ਼ਾਂ ਚੱਲਦੀਆਂ ਨੇ ਕਿ ਪਹਿਲਾਂ ਜਿਵੇਂ ਪਿਓ ਦੋਸ਼ ਲਾ ਰਿਹਾ ਹੈ ਵੀ ਧੱਕਾ ਕੀਤਾ, ਧਮਕੀਆਂ ਦਿੱਤੀਆਂ, ਪੈਸੇ ਖਾਧੇ, ਪੁੱਤ ਨੂੰ ਖੁਦਕੁਸ਼ੀ ਲਈ ਮਜਬੂਰ ਕਰਤਾ, ਤੇ ਫਿਰ ਦਬਾਅ ਪਾ ਕੇ, ਡਰਾ ਕੇ ਤੇ ਪਰਿਵਾਰ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼। ਮੈਂ ਪੁੱਛਣਾ ਚਾਹਣਾ ਉਹਨਾਂ ਪੁਲਿਸ ਅਫਸਰਾਂ ਤੋਂ ਜਿਹੜੇ ਉੱਥੇ ਮੌਜੂਦ ਸੀ, ਪੁਲਿਸ ਅਫਸਰ ਹੋ, ਕਿਸੇ ਦੇ ਕਰਿੰਦੇ ਨਹੀਂ ਤੁਸੀਂ, ਕਿਸੇ ਦੇ ਸੀਰੀ ਨਹੀਂ ਲੱਗੇ, ਪੁਲਿਸ ਅਫਸਰ ਹੋ ਤਾਂ ਜ਼ਮੀਰ ਕਿੱਥੇ ਗਈ? ਮਰ ਤਾਂ ਨਹੀਂ ਗਈ? ਹੈਗੀ ਆ। ਤਾਂ ਫਿਰ ਉੱਥੇ ਜੇ ਅਨਪੜ੍ਹ ਬੰਦਿਆਂ ਨੂੰ ਇਹ ਨਜ਼ਰ ਆ ਰਿਹਾ ਸੀ ਕਿ ਐਮਐਲਏ ਸਾਹਿਬ ਆਏ ਆ ਸੰਸਕਾਰ ਤੋਂ ਪਹਿਲਾਂ ਤੇ ਅੰਦਰ ਬੰਦ ਕਮਰਾ ਕਰਕੇ ਪਰਿਵਾਰ ਨਾਲ ਕਰ ਰਹੇ ਆ, ਤੇ ਉਸ ਤੋਂ ਬਾਅਦ ਸੰਸਕਾਰ ਤੋਂ ਪਹਿਲਾਂ ਹੀ ਉੱਥੋਂ ਨਿਕਲ ਰਹੇ ਆ, ਤਾਂ ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਪੁਲਿਸ ਨੂੰ, ਪੁਲਿਸ ਅਫਸਰ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਨੂੰ ਕੁਝ ਵੀ ਦਿਮਾਗ 'ਚ ਸਵਾਲ ਨਹੀਂ ਖੜੇ ਹੋ ਰਹੇ ਸੀ? ਤੇ ਜੇ ਹੋ ਰਹੇ ਸੀ ਤੇ ਪਰ ਉਹ ਡਰਦੇ ਬੋਲੇ ਨਹੀਂ, ਕਾਰਵਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਫਿਰ ਮੈਨੂੰ ਲੱਗਦਾ ਇਹੋ ਜਿਹੀ ਸੀਰੀਆਂ ਵਰਗੀ ਨੌਕਰੀ ਹੈ ਮੈਂ ਤਾਂ ਕਰਨੀ ਹੋਵੇ ਤਾਂ ਉਹ ਮਾਰਾਂਗੇ ਠੁੱਡਾ। ਐਵੇਂ ਸੀਰੀ ਲੱਗ ਕੇ, ਕਿਸੇ ਦੇ ਨੌਕਰ ਲੱਗ ਕੇ ਬਣੇ ਗਰੀਬ ਜਨਤਾ ਤੇ ਧੌਂਸ ਜਮਾਈਏ ਤੇ ਡਾਢਿਆਂ ਅੱਗੇ, ਮਾੜੇ ਮੋਟੇ ਕਿਸੇ ਲੀਡਰ ਦੇ ਅੱਗੇ ਅਸੀਂ ਵਿੱਚ ਵਿੱਚ ਕਰੀਏ, ਇਹ ਕੋਈ ਅਫਸਰੀ ਨਹੀਂ ਹੈਗੀ। ਇੱਥੇ ਕਈ ਹੈਗੇ ਨੇ ਜ਼ਮੀਰ ਵਾਲੇ ਅਫਸਰ, ਇੱਥੇ ਕਈ ਹੈਗੇ ਨੇ ਸੱਚੇ ਸੁੱਚੇ ਉਹ ਪੁਲਿਸ ਅਫਸਰ ਤੇ ਸਿਵਲ ਅਫਸਰ ਜਿਹੜੇ ਕਈ ਵਾਰ ਹਵਾ ਦੇ ਪ੍ਰਵਾਜ ਦੇ ਉਲਟ ਵੀ ਚੱਲ ਪੈਂਦੇ ਨੇ ਜ਼ਮੀਰ ਦੀ ਆਵਾਜ਼ ਸੁਣ ਕੇ। ਹੁਣ ਮੈਨੂੰ ਲੱਗਦਾ ਕਿ ਇਹ ਜਿਹੜਾ ਨੌਜਵਾਨ ਪੁੱਤ ਦਾ ਇਸ ਤਰ੍ਹਾਂ ਸਿਆਸੀ ਕਤਲ ਹੋਣ ਦਾ ਦੋਸ਼ ਹੈ, ਇਹਦੀ ਤਹਿ ਤੱਕ, ਗਹਿਰਾਈ ਤੱਕ ਜਾਂਚ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹੀਦਾ ਹੈ। ਦੀਪਕ ਸ਼ਰਮਾ ਕਹਿ ਰਿਹਾ ਹੈ ਦੀਪਕ ਸ਼ਰਮਾ ਕਹਿ ਰਿਹਾ ਹੈ ਕਿ ਪਹਿਲੀ ਵਾਰ ਇਹ ਉਦਾਹਰਨ ਹੋਏਗੀ ਕਿ ਸਿਟਿੰਗ ਐਮਐਲਏ ਨੂੰ ਪਾਰਟੀ ਚੋਂ ਕੱਢਿਆ ਜਾਏਗਾ। ਦੀਪਕ ਸ਼ਰਮਾ ਆਮ ਆਦਮੀ ਪਾਰਟੀ ਦਾ ਆਗੂ ਹੈ, ਪਿਛਲੇ ਪੰਜ ਛੇ ਸਾਲ ਤੋਂ ਅਸੀਂ ਉਹਨੂੰ ਦੇਖ ਰਹੇ ਹਾਂ ਕੰਮ ਕਰਦਾ ਆਮ ਆਦਮੀ ਪਾਰਟੀ ਦਾ।
ਪਰ ਇਸ ਦੇ ਨਾਲ ਨਾਲ ਇਸ ਕੇਸ ਦੇ ਵਿੱਚ ਕੱਲੇ ਕਤਲ ਦੀ ਜਾਂਚ ਨਹੀਂ ਹੋਣੀ ਚਾਹੀਦੀ, ਕੱਲੀ ਖੁਦਕੁਸ਼ੀ ਦੀ ਜਾਂਚ ਨਹੀਂ ਹੋਣੀ ਚਾਹੀਦੀ। ਇਹਦੇ ਨਾਲ ਨਾਲ ਜਾਂਚ ਇਹ ਵੀ ਹੋਣੀ ਚਾਹੀਦੀ ਆ ਵੀ ਕੀ ਉਹਦੇ ਤੋਂ ਸਰਪੰਚੀ ਦੇ ਲਈ ਪੈਸੇ ਲਏ ਲਏ ਤੇ ਕਿਵੇਂ ਲਏ, ਤੇ ਇੱਥੇ ਨਹੀਂ ਖੜਨੀ ਚਾਹੀਦੀ। ਜੇ ਇੱਕ ਤੋਂ ਲਏ ਨੇ, ਫਿਰ ਪਤਾ ਨਹੀਂ ਕਿੰਨੇ ਸਰਪੰਚਾਂ ਤੋਂ ਪੈਸੇ ਖਾਦੇ ਹੋਣਗੇ। ਫਿਰ ਜਾਂਚ ਸਰਪੰਚੀਆਂ ਦੀ ਵੀ ਹੋਣੀ ਚਾਹੀਦੀ ਹੈ, ਕਿਉਂਕਿ ਸ਼ਰੇਆਮ ਜੇ ਪੈਸੇ ਲੈ ਕੇ ਸਰਪੰਚ ਬਣਾਏ ਗਏ ਤਾਂ ਫਿਰ ਕਿਹੜਾ ਲੋਕਤੰਤਰ, ਫਿਰ ਕਿਹੜੀ ਜਮਹੂਰੀਅਤ? ਇਹ ਜਿਹੜੇ ਬੀਬੇ ਚਿਹਰੇ ਲੱਗਦੇ ਨੇ, ਅਸਲ ਦੇ ਵਿੱਚ ਇਹਨਾਂ ਦੇ ਪਿੱਛੇ ਕੀ ਹੈ? ਉਹ ਆ ਜਿਹੜੇ ਦੋਸ਼ ਮ੍ਰਿਤਕ ਨੌਜਵਾਨ ਦਾ ਪਿਤਾ ਲਾ ਰਿਹਾ, ਜਿਹੜਾ ਆਮ ਆਦਮੀ ਪਾਰਟੀ ਦਾ ਆਪਣਾ ਹੀ ਆਗੂ ਲਾ ਰਿਹਾ, ਉਹ ਇਹ ਸਾਬਤ ਕਰਦੇ ਨੇ ਕਿ ਸੱਚ ਬਹੁਤ ਭਿਆਨਕ ਹੋ ਸਕਦਾ ਹੈ ਜੇਕਰ ਜਾਂਚ ਗਹਿਰਾਈ ਨਾਲ ਕੀਤੀ ਜਾਵੇ। ਹੁਣ ਵੇਖਣਾ ਇਹ ਆ ਕਿ ਭਗਵੰਤ ਮਾਨ ਸਰਕਾਰ ਸੱਚਮੁੱਚ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਰੱਖਦੀ ਹੈ ਜਾਂ ਉਹ ਸਿਰਫ ਹਵਾਈ ਗੱਲਾਂ ਹੀ ਨੇ, ਉਹ ਦਮਗਜੇ ਹੀ ਨੇ, ਇਹ ਪਤਾ ਹੁਣ ਲੱਗੂਗਾ।